ਦੇਖ ਰਹੇ ਹੋ HOSHIARPUR NEWS ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਇਸ ਵਕਤ ਤੁਹਾਨੂੰ ਮੁਕੇਰੀਆਂ ਦੇ ਵਿੱਚ ਉਸ ਬਜ਼ੁਰਗ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਉਮਰ ਕਰੀਬ 75 ਸਾਲ ਦੇ ਕਰੀਬ ਦੱਸੀ ਜਾਂਦੀ ਹੈ। ਤੋ ਸਿਆਣੇ ਕਹਿੰਦੇ ਨੇ ਇੱਕ ਜਜ਼ਬਾ, ਇੱਕ ਜਨੂੰਨ ਹੋਣਾ ਜ਼ਰੂਰੀ ਆ ਹਰ ਇਨਸਾਨ ਦੇ ਅੰਦਰ, ਤਾਂ ਜੋ ਮੰਜ਼ਿਲ ਜਿਹੜੀ ਕੋਈ ਵੀ ਆ ਔਖੀ ਨਹੀਂ ਹੁੰਦੀ, ਹਰ ਮੰਜ਼ਿਲ ਜਿਹੜੀ ਆ ਉਹਦੇ ਵਾਸਤੇ ਆਸਾਨ ਬਣ ਜਾਂਦੀ ਆ। ਪਰ ਅੱਜ ਤੁਹਾਨੂੰ ਉਸ ਬਜ਼ੁਰਗ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਉਮਰ ਕਰੀਬ 75 ਸਾਲ ਦੱਸੀ ਜਾਂਦੀ ਆ, ਪਰ ਅੱਜ ਵੀ ਉਹ ਮਿਹਨਤ ਕਰਕੇ ਆਪਣਾ ਜਿਹੜਾ ਪਰਿਵਾਰ ਆ ਉਹ ਪਾਲ ਰਿਹਾ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਇਸ ਵਕਤ ਜਿਹੜੀਆਂ ਆ ਚੱਲ ਰਹੇ ਵੇਲਣੇ ਦੀਆਂ ਵੀ ਦਿਖਾ ਰਹੇ ਹਾਂ, ਜਿਹੜੀਆਂ ਵੇਲਣੇ ਦੇ ਵਿੱਚ ਤਾਜ਼ਾ ਜਿਹੜਾ ਗੰਨੇ ਦਾ ਜੂਸ ਆ ਉਹ ਪਿਆ ਰਿਹਾ। ਬਜ਼ੁਰਗ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਪੂ ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਆ ਤੁਹਾਡਾ?
ਮੈਂ ਲਾਲ ਸਿੰਘ ਹੈ ਜੀ ਮੇਰਾ ਨਾਮ, ਚੀਮਾ ਪੁੱਤ।
ਪਿੰਡ ਕਿਹੜਾ ਤੁਹਾਡਾ? ਤੇ ਜੇਕਰ ਅੱਜ ਗੱਲਬਾਤ ਕੀਤੀ ਜਾਏ ਕਿ ਇਹ ਤੁਹਾਡੇ ਮਨ ਦੇ ਵਿੱਚ ਖਿਆਲ ਕਿੱਥੋਂ ਤੇ ਕਦੋਂ ਆਇਆ ਜਿਹੜਾ ਤੁਸੀਂ
ਦੇਖੋ, ਮੈਂ ਕੁਛ ਵੀ ਨਹੀਂ, ਜ਼ਿਮੀਂਦਾਰਾ ਕਰਦਾ, ਛੋਟਾ ਜਿਹਾ ਇੱਕ ਥੋੜ੍ਹੀ ਪੈਲੀ ਹੈ, ਗੁਜ਼ਾਰਾ ਨਹੀਂ ਚੱਲਦਾ। ਮੈਂ ਸੋਚਿਆ ਵੀ ਚੱਲ ਥੋੜ੍ਹਾ ਜਿਹਾ ਛੋਟਾ ਕੰਮ ਕਰ ਲਈਏ ਜਿਹਦੇ ਵਿੱਚ ਕਿ ਮੈਂ ਥੋੜ੍ਹਾ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਮੈਂ ਕੋਈ 10 ਸਾਲ ਤੋਂ ਕਰ ਰਿਹਾ।
10 ਸਾਲ ਤੋਂ ਕਰ। ਗੱਲ ਕਰੀਏ ਤੇ ਤੁਸੀਂ ਉਮਰ ਆਪਣੀ 75 ਸਾਲ ਦੇ ਕਰੀਬ ਸਾਨੂੰ ਦੱਸ ਰਹੇ ਹੋ, ਤੇ ਬੁਢਾਪੇ ਦੇ ਵਿੱਚ ਤੇ ਜਿਹੜੀ ਔਲਾਦ ਆ ਉਹ ਸਹਾਰਾ ਬਣਦੀ ਹੁੰਦੀ ਆ ਬਜ਼ੁਰਗਾਂ ਦਾ, ਤੇ ਪਰ ਤੁਸੀਂ ਖੁਦ ਹੀ ਆਪਣੇ ਬੱਚਿਆਂ ਨੂੰ ਕਹਿ ਰਹੇ ਹੋ ਕਿ ਅਸੀਂ
ਨਹੀਂ, ਦੇਖੋ, ਉਹ ਗੱਲ ਤੁਹਾਡੀ ਸਹੀ ਹੈ, ਮੈਂ ਵੀ ਮੰਨਦਾ ਇਸ ਗੱਲ ਨੂੰ ਕਿ ਹਰ ਬੰਦੇ ਦੀ ਔਲਾਦ ਸਹਾਰਾ ਹੁੰਦੀ ਹੈ, ਪਰ ਮੈਂ ਕਹਿੰਦਾ ਕਿ ਚਲੋ ਬੱਚੇ ਅਜੇ ਨਿੱਕੇ ਆ ਨਿਆਣਿਆਂ ਦੇ, ਜੇ ਉਹ ਪਲ ਜਾਣ, ਵੱਡੇ ਹੋ ਜਾਣ, ਆਪਣੇ ਕੰਮਾਂ ਦਾ ਲੱਗ ਜਾਣ ਤਾਂ ਅਸੀਂ ਫਰੀ ਹੋ ਜਾਂਗੇ। ਇਸ ਤੋਂ ਵੱਧ ਹੋਰ ਕੀ ਹੋ ਸਕਦਾ? ਅਸੀਂ ਮਦਦ ਕਰ ਰਹੇ ਹਾਂ ਬੱਚਿਆਂ ਦੀ।
ਵੀ ਤੁਹਾਡੀ ਮਦਦ ਕਰਾਉਣ ਆਉਂਦੇ, ਇੱਥੇ ਪਹੁੰਚਦੇ ਆ?
ਹਾਂ, ਮੇਰੇ ਨਾਲ ਕੰਮ ਵੀ ਕਰਾਉਂਦੇ ਆ। ਕੱਲ੍ਹ ਮੈਂ ਅੱਜ ਪੂਰੀ ਦਿਹਾੜੀ ਮੇਰਾ ਨਿੱਕਾ ਮੁੰਡਾ ਲਾ ਕੇ ਗਿਆ ਇੱਥੇ, ਤੇ ਮੈਂ ਉਹਨੂੰ ਮਿਹਨਤ ਉਹਦੀ ਪੂਰੀ ਦੇ ਛੱਡੀ ਸੀ। ਅਸੀਂ ਇਹ ਨਹੀਂ ਕਦੇ ਰੱਖਿਆ, ਮਿਹਰਬਾਨੀ ਕੀਤਾ ਬੱਚਿਆਂ ਨਾਲ।
ਤੇ ਜਿਹੜੇ ਬਾਹਰ ਵਾਲੇ ਬੱਚੇ ਮੁੰਡੇ ਦੀ ਗੱਲ ਕਰ ਰਹੇ ਹੋ, ਉਹਨੇ ਕਦੀ ਕਿਹਾ ਵੀ ਪਾਪਾ ਤੂੰ ਇਹ ਹੁਣ ਇਸ ਉਮਰ ਦੇ ਵਿੱਚ ਤੂੰ ਬਹਿ ਕੇ ਰੋਟੀ ਖਾ ਵੀ ਇਹ ਕੰਮ?
ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਕਹਿਣਾ ਕਿ ਮੈਂ ਖੁਦ ਉਹਦੇ ਨਾਲ ਬਰਾਬਰ ਚੱਲਦਾ ਪਿਆ ਉਹਦੇ ਨਾਲ। ਮੈਂ ਤਾਂ ਪੂਰਾ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਉਹਦਾ ਸਾਥ ਦੇ ਰਿਹਾ ਤੇ ਉਹਦੇ ਬੱਚੇ ਪਲ ਜਾਣ।
ਕਹਿੰਦਾ ਵੀ ਨੌਜਵਾਨਾਂ ਦੇ ਬਰਾਬਰ ਪੂਰਾ ਸਾਥ ਦੇ ਰਹੇ ਹੋ।
ਫਿਲਹਾਲ ਮੈਂ ਕਰ ਰਿਹਾ ਉਹਦਾ ਗੁਜ਼ਾਰਾ, ਨਹੀਂ ਤੇ ਕਿਤੇ ਮੌਕੇ 'ਤੇ ਆਏ ਤਾਂ ਦਿਖਾ ਦਿਆਂਗੇ ਬੱਚਾ ਵੀ ਤੁਹਾਨੂੰ।
ਹਾਂਜੀ ਬਾਪੂ ਜੀ, ਇਹ ਜਿਹੜਾ ਤੁਸੀਂ ਗੰਨਾ ਅੱਜ ਜੂਸ ਪਿਆ ਰਹੇ ਹੋ, ਰਸ ਲੈ ਪਿਆ ਰਹੇ ਹੋ, ਕੀ ਇਹ ਗੰਨਾ ਤੁਸੀਂ ਮੁੱਲ ਖਰੀਦਦੇ ਹੋ ਜਾਂ ਆਪਣਾ ਬੀਜਿਆ ਹੋਇਆ?
ਨਹੀਂ ਨਹੀਂ ਸਾਹਿਬ ਜੀ, ਮੈਂ ਮੁੱਲ ਨਹੀਂ ਖਰੀਦ ਰਿਹਾ। ਮੈਂ ਆਪਣੇ ਆਪਣੇ ਖੇਤ ਵਿੱਚ ਆਪ ਲਾਇਆ ਪਿਆ, ਆਪ ਹੀ ਗੋਡੀਆਂ ਕੀਤੀਆਂ, ਆਪ ਹੀ ਸਭ ਕੁਝ, ਪਾਣੀ ਵੀ ਲਾਉਂਦਾ ਵਾਂ, ਆਪ ਹੀ ਕਰਦਾ ਵਾਂ।
ਕਿੰਨਾ ਲਾਇਆ ਗੰਨਾ ਤੁਸੀਂ?
ਮੈਂ ਇੱਕ ਕਿੱਲਾ ਲਾਇਆ ਜੀ।
ਇੱਕ ਕਿੱਲਾ ਲਾਇਆ, ਤੇ ਉਹ ਸਾਰਾ ਇਹ ਜੂਸ ਦਾ ਹੀ?
ਜੂਸ ਵਾਸਤੇ ਹੀ ਵੇਚਦਾ ਜੀ। ਇਹ ਜੂਸ ਹੀ ਕਰਦਾ ਕੰਮ, ਇਹ ਜੂਸ ਤੋਂ ਬਗੈਰ ਮੈਂ ਉੱਦਾਂ ਨਹੀਂ।
ਠੀਕ ਆ ਜੀ। ਕਹਿਣ ਦਾ ਭਾਵ ਕਿ ਦਵਾਈਆਂ ਤੋਂ ਤੇ ਖਾਦਾਂ ਤੋਂ ਰਹਿਤ ਆ, ਇਹ ਆਰਗੈਨਿਕ ਆ ਜੀ।
ਬਿਲਕੁਲ ਰਹਿ ਚੈੱਕ ਕਰਾ ਸਕਦਾ। ਹਾਂਜੀ, ਬਿਲਕੁਲ, ਖਾਦ ਦਿਖਾਈ ਤੱਕ ਨਹੀਂ ਇਹਨੂੰ।
ਇਹ ਬਾਪੂ ਜੀ, ਆਪਾਂ ਗੱਲ ਕਰੀਏ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ ਤੁਹਾਡੇ?
ਪਰਿਵਾਰ ਵਿੱਚ ਮੇਰੇ ਦੋ ਬੇਟੇ ਹੈਗੇ ਆ, ਇੱਕ ਆਰਮੀ 'ਚ ਹੈ, ਦੂਜਾ ਬਾਹਰ ਬੂਹਰ ਰਹਿੰਦਾ, ਥੋੜ੍ਹਾ ਛੋਟੇ ਦੇਸ਼ਾਂ 'ਚ ਹੀ ਹੈ, ਪਰ ਹੁਣ ਘਰ ਹੀ ਹੈ, ਸਾਲ ਹੋ ਗਿਆ, ਜਾ ਰਿਹਾ ਵੈਸੇ ਹੋਰ।
ਤੇ ਜਿਹੜਾ ਦੂਸਰਾ ਬੇਟਾ ਉਹ ਕੀ ਕਰਦਾ?
ਉਹ ਲੇਬਰ ਹੀ ਕਰ ਰਿਹਾ ਤਕਰੀਬਨ।
ਮੈਰਿਡ ਆ ਜਾਂ ਅਨਮੈਰਿਡ ਆ?
ਮੈਰਿਡ ਹੈ, ਮੈਰਿਡ।
ਮੈਰਿਡ ਆ। ਕਹਿਣ ਦਾ ਭਾਵ ਕਿ ਤੁਸੀਂ ਸਾਰੇ ਪਰਿਵਾਰ ਨੂੰ ਤੁਸੀਂ ਪਾਲ ਰਹੇ ਹੋ।
ਫਿਲਹਾਲ ਤੇ ਨਹੀਂ, ਜਿਹੜਾ ਫੌਜੀ ਹੈਗਾ ਉਹ ਤੇ ਡਿਪੈਂਡ ਆਪਣੇ 'ਤੇ ਹੋ ਗਿਆ, ਲੇਕਿਨ ਬੱਚਾ ਛੋਟਾ ਤਾਂ ਮੇਰੇ ਨਾਲ ਹੀ ਹੈ ਨਾ ਫਿਰ ਹੁਣ, ਸਮਝੇ।
ਠੀਕ ਹੈ ਜੀ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਤੇ ਦਿਹਾੜੀ ਦੇ ਵਿੱਚ ਕਿੰਨਾ ਕਮਾ ਲੈਂਦੇ ਹੋ ਤੁਸੀਂ ਵੇਲਣੇ ਤੋਂ?
ਨਹੀਂ ਨਹੀਂ, ਪਿੱਛੇ ਤੇ ਕੁਛ ਨਹੀਂ ਕਮਾਇਆ ਤੇ ਹੁਣ ਧੁੱਪਾਂ ਲੱਗਣੀਆਂ ਰੱਬ ਦੀ ਕਿਰਪਾ ਨਾਲ, ਤੇ ਹੁਣ ਕਮਾਵਾਂਗੇ।
ਬਣ ਹੀ ਜਾਂਦਾ ਗੁਜ਼ਾਰਾ, ਰੋਟੀ ਪਾਣੀ ਚੱਲੀ ਜਾਂਦੀ ਹੈ।
ਠੀਕ ਹੈ ਜੀ, ਮਤਲਬ ਰੋਟੀ ਪਾਣੀ ਵਧੀਆ ਚੱਲਦਾ ਜੀ।
ਬਹੁਤ ਵਧੀਆ ਚੱਲਦੀ, ਦੇ ਰਿਹਾ ਰੱਬ।
ਇਸ ਉਮਰ ਦੀ ਗੱਲ ਕਰੀਏ ਤੇ ਇਸ ਉਮਰ ਦੇ ਵਿੱਚ ਤੇ ਜਿਹੜਾ ਆ ਗੋਡਿਆਂ ਤੋਂ ਉੱਠਣਾ ਹੀ ਬੜਾ ਔਖਾ ਹੋ ਜਾਂਦਾ, ਤਾਂ ਪਰ ਤੁਸੀਂ ਫਿਰ
ਨਹੀਂ, ਗੋਡੇ ਨੇ ਵਾਕਿਆ ਜਵਾਬ ਦੇ ਕੇ ਦੇਣ, ਇਹ ਤਾਂ ਕਹਿਣ ਦੀ ਗੱਲ ਤੁਹਾਡੀ ਹੈ ਨਹੀਂ, ਗੋਡੇ ਵਾਕਿਆ ਜਵਾਬ ਦੇ ਗਏ ਨੇ। ਬੇਸ਼ੱਕ ਮੈਨੂੰ ਤੋਰ ਕੇ ਦੇਖ ਲਓ, ਮੇਰੇ ਤਾਂ ਚੌੜੀਆਂ ਹੋ ਗਈ, ਚੌੜੀਆਂ ਲੱਤਾਂ ਹੋ ਗਈਆਂ, ਨਹੀਂ ਤੁਰਿਆ ਜਾਂਦਾ, ਪਰ ਫਿਰ ਵੀ ਮੈਂ ਹਿੰਮਤ ਨਹੀਂ ਹਾਰਦਾ, ਇਹ ਗੱਲ ਮੰਨੀ ਤੁਸੀਂ।
ਹਿੰਮਤ ਨੂੰ ਸਲਾਮ ਆ ਜੀ ਤੁਹਾਡੀ।
ਬਿਲਕੁਲ ਜੀ, ਹਿੰਮਤ ਨਹੀਂ ਹਾਰਦਾ, ਨਾ ਹੀ ਹਾਰਨੀ ਹੈ, ਉਹ ਨਾ ਹਰਾ ਦੇ, ਬਾਕੀ ਠੀਕ ਹੈ। ਚਲ,
ਤੇ ਕਿੰਨੇ ਵਜੇ ਸਵੇਰੇ ਇਸ ਜਗ੍ਹਾ ਤੇ ਆ ਜਾਂਦੇ ਹੋ?
ਮੈਂ ਇੱਥੇ ਕੋਈ 10 ਵਜੇ ਪਹੁੰਚ ਜਾਂਦਾ, ਕਿਉਂਕਿ ਮੈਂ ਗੰਨਾ ਆਪ ਵੀ ਤਿਆਰ ਕਰਨਾ ਪੈਂਦਾ, ਵੱਢਣਾ, ਟੁੱਕਣਾ, ਸਾਫ਼ ਕਰਨਾ, ਸਾਰੇ ਕੰਮ ਵਿੱਚ ਹੀ ਆਪ ਹੀ ਕਰੀਦੇ ਆ। ਮੁੰਡਾ ਕਿਸੇ ਵੇਲੇ ਕੋਈ ਹੈਲਪ ਕਰਾ ਦਿੰਦਾ ਕਈ ਵਾਰੀ, ਜੇ ਨਾ ਕਰਾਵੇ ਤਾਂ ਫਿਰ ਆਪ ਹੀ ਕਰ ਲਈ।
ਮੁੰਡੇ ਨਾਲ ਲੱਗਦੇ ਤੁਹਾਡੇ ਕੰਮ?
ਹਾਂ, ਕਈ ਵਾਰੀ ਕਰ ਦਿੰਦੇ ਹਿੰਮਤ, ਜੇ ਟਾਈਮ ਹੋਵੇ ਤਾਂ, ਕਿਉਂਕਿ ਉਹਨੇ 8 ਵਜੇ ਜਾਣਾ ਹੁੰਦਾ, 8 ਵਜੇ ਤੋਂ ਬਾਅਦ ਉਹਨੇ ਟਾਈਮ ਸਵੇਰੇ 7 ਵਜੇ ਐਵੇਂ ਵੱਜ ਜਾਂਦੇ ਆ ਬਿਸਤਰੇ ਜੀ, ਇਸ ਕਰਕੇ ਥੋੜ੍ਹਾ ਲੇਟ ਹੋ ਜਾਂਦਾ।
ਇਸੇ ਜਗ੍ਹਾ ਤੇ ਕਰਦੇ ਹੋ?
ਮੈਂ ਇੱਕੋ ਜਗ੍ਹਾ 'ਤੇ ਰਹਿੰਦਾ, ਮੈਂ ਨਹੀਂ ਬਾਹਰ ਰਹਿੰਦਾ, ਇੱਕੋ ਜਗ੍ਹਾ 'ਤੇ।
ਕਿੰਨੇ ਚਿਰ ਤੋਂ ਲਗਾਤਾਰ ਇੱਥੇ ਕੰਮ?
ਮੈਂ 7-8 ਸਾਲ ਤੋਂ ਲਗਾਤਾਰ।
7-8 ਸਾਲ ਤੋਂ।
ਇੱਕੋ ਜਗ੍ਹਾ ਟਿਕਾਣਾ।
ਠੀਕ ਹੈ ਜੀ। ਬਾਪੂ ਜੀ, ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੋਈ ਨੌਕਰੀ ਵਗੈਰਾ ਵੀ ਕੀਤੀ ਹੈ ਕਿ ਜਾਂ?
ਨਹੀਂ, ਮੈਂ ਸਿਰਫ ਜ਼ਿਮੀਂਦਾਰਾ ਨਿੱਕਾ ਜਿਹਾ ਕੀਤੇ ਦਾ, ਕਿਉਂ ਸਾਡੇ ਪੇਰੈਂਟਸ ਜ਼ਿਮੀਂਦਾਰ ਸੀਗੇ ਅਤੇ ਉਸ ਤੋਂ ਬਾਅਦ ਫਿਰ ਵੱਖਰੇ ਵੱਖਰੇ ਹੋ ਗਏ ਸਾਰੇ, ਅਤੇ ਹੁਣ ਕਿੱਲਾ ਕਿੱਲਾ ਦੋ ਦੋ ਕਿੱਲੇ ਰਹਿ ਗਏ ਵਿੱਚ, ਉਹਦੇ ਵਿੱਚ ਹੀ ਗੁਜ਼ਾਰਾ ਕਰੀਦਾ।
ਤੇ ਤੁਸੀਂ ਆਪਣੇ ਮਤਲਬ ਆਪਣੀ ਜ਼ਮੀਨ ਦੇ ਵਿੱਚ ਗੰਨਾ ਬੀਜਦੇ ਹੋ ਤੇ ਰਸ ਕੱਢ ਕੇ ਤੇ ਗੰਨਾ ਜਿਹੜਾ?
ਬਿਲਕੁਲ, ਮੈਂ ਬੀਜਦਾ ਹੀ ਰਸ ਵਾਸਤੇ ਹੀ ਹਾਂ, ਹੋਰ ਨਹੀਂ ਕਰਦਾ, ਨਾ ਵੇਚਣਾ ਨਾ ਕੁਛ, ਆਪਣੇ ਵਾਸਤੇ ਹੀ, ਜਿੰਨਾ ਵੀ ਹੈਗਾ ਆਪਣੇ ਵਾਸਤੇ।
ਕਿਹੜੀ ਵੈਰਾਈਟੀ ਦੀ ਗੱਲ ਕਰੀਏ ਤੇ ਕਿਹੜੀ ਵੈਰਾਈਟੀ ਜਿਹੜੀ ਤੁਸੀਂ?
ਵੈਰਾਈਟੀ ਟੌਪ ਦੀ ਵੈਰਾਈਟੀ ਹੈ, 85 ਕਹਿੰਦੇ ਨੇ ਜੀ, 85 ਇਹੋ ਹੀ ਬੀਜਿਆ।
ਤੇ ਬਾਪੂ ਜੀ, ਅੱਜ ਕੱਲ੍ਹ ਗੱਲ ਕਰੀਏ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜਾਂ ਤੇ ਨਸ਼ਿਆਂ 'ਚ ਗੁਲਤਾਨ ਹੋ ਰਹੀ ਆ ਤੇ ਜਾਂ ਫਿਰ ਉਹ ਵਿਦੇਸ਼ਾਂ ਦਾ ਰੁਖ ਕਰ ਰਹੀ। ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਨੌਜਵਾਨ?
ਮੈਂ ਇਹੋ ਕਹਿੰਦਾ ਕਿ ਪਹਿਲੀ ਗੱਲ ਤਾਂ ਬੱਚਿਆਂ ਨੂੰ ਇੰਨਾ ਕੁ ਕੰਟਰੋਲ ਕਰ ਲਵੇ ਕਿ ਬੱਚਾ ਨਸ਼ੇ ਵਾਲੇ ਪਾਸੇ ਨਾ ਜਾਏ, ਉਹਨੂੰ ਹਰ ਵੇਲੇ ਕੰਮ 'ਚ ਧੱਕੀ ਰੱਖੋ, ਉਹਦਾ ਖਿਆਲ ਨਹੀਂ ਬਦਲੀ ਹੋਏਗਾ। ਅਗਰ ਉਸ ਨੂੰ ਲਿਫਟ ਮਿਲੇਗੀ ਜ਼ਰੂਰ ਉਹ ਗਲਤ ਹੋਏਗਾ। ਇਹਨੂੰ ਚੰਗਾ ਕਿ ਬੱਚਾ ਵਿਦੇਸ਼ਾਂ ਜਾਣ ਦੇ ਬਜਾਏ ਇੱਥੇ ਹੀ ਕੁਛ ਨਾ ਕੁਛ ਕਰੇ ਅਤੇ ਰੋਟੀ ਮਿਲ ਜਾਂਦੀ।
ਕੰਮ ਦੇ ਵਿੱਚ ਧਿਆਨ ਹੋਵੇ, ਸਭ ਕੁਛ ਵਾ।
ਸੋ ਇਹ ਸਨ ਬਜ਼ੁਰਗ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਸੋ ਤਸਵੀਰਾਂ ਨਹੀਂ ਤੁਸੀਂ ਜ਼ਰੂਰ ਇਹ ਦੇਖਿਆ ਵੀ ਹੋਏਗਾ ਤੇ ਸੁਣਿਆ ਵੀ ਹੋਏਗਾ ਕਿ ਜਿਹੜੀ ਮਿਹਨਤ ਆ, ਮਿਹਨਤ ਕਰਨ ਵਾਲੇ ਲੋਕ ਨੂੰ ਆਪਣੇ ਦੇਸ਼ਾਂ ਦੇ ਵਿੱਚ ਵੀ ਕੋਈ ਕਿਸੇ ਚੀਜ਼ ਦੀ ਕੋਈ ਘਾਟ ਜਿਹੜੀ ਆ ਨਹੀਂ ਰਹਿ ਜਾਂਦੀ। ਸੋ ਇਹ ਬਜ਼ੁਰਗ ਨੇ, ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਆਰਗੈਨਿਕ ਤਰੀਕੇ ਨਾਲ ਹੀ ਇਹ ਤਿਆਰ ਕੀਤਾ ਹੋਇਆ ਜਿਹੜਾ ਗੰਨਾ ਆ, ਸ਼ੁੱਧ ਗੰਨਾ ਆ ਜਿਹਦਾ, ਇੱਥੇ ਰਸ ਪੀਣ ਲਈ ਜ਼ਰੂਰ ਮਿਲੋ। ਐਡਰੈਸ ਇਹਨਾਂ ਦਾ ਆ ਮੱਕੜ ਸਕੂਲ ਮੁਕੇਰੀਆਂ ਦੇ ਵਿੱਚ, ਮੱਕੜ ਸਕੂਲ ਦੇ ਪਿਛਲੇ ਪਾਸੇ ਵੇਲਣਾ ਜਿਹੜਾ 10 ਵਜੇ ਤੋਂ ਲੈ ਕੇ 4 ਵਜੇ ਤੱਕ, ਸ਼ਾਮ 4 ਵਜੇ ਤੱਕ ਲੱਗਦਾ, ਤੇ ਜ਼ਰੂਰ ਜਿਹੜਾ ਇੱਕ ਵਾਰ ਆ ਇਹਨਾਂ ਨੂੰ ਸੇਵਾ ਦਾ ਮੌਕਾ ਜਿਹੜਾ ਆ ਉਹ ਦਿਓ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਦੇ ਨਾਲ ਦਿਲਬਾਗ ਸਿੰਘ ਗੁਰਾਇਆ।